ਮੁੱਖ ਮੰਤਰੀ ਭਗਵੰਤ ਮਾਨ ਜਦੋਂ ਹਸਪਤਾਲ 'ਚ ਦਾਖਲ ਹੁੰਦੇ ਨੇ ਤੇ ਉਸ ਤੋਂ ਬਾਅਦ ਚਰਚਾਵਾਂ ਸ਼ੁਰੂ ਹੁੰਦੀਆਂ ਨੇ ਕਿ ਹੁਣ ਮੁੱਖ ਮੰਤਰੀ ਬਦਲਿਆ ਜਾਵੇਗਾ। ਇਸ ਦੇ ਉੱਤੇ ਸੀਐਮ ਮਾਨ ਨੇ ਕੀ ਕਿਹਾ, ਕੇਜਰੀਵਾਲ ਨੇ ਆ ਕੇ ਕੀ ਬੋਲਿਆ ਸੀ, ਇਸ ਬਾਰੇ ਚਰਚਾ ਕਰਾਂਗੇ। ਨਾਲ ਹੀ ਜੋ ਕਾਫੀ ਮਾਮਲਾ ਭਖਿਆ ਹੋਇਆ ਸੀ ਕਿ ਸੁਖਬੀਰ ਸਿੰਘ ਬਾਦਲ ਉੱਤੇ ਐਸਜੀਪੀਸੀ ਮੈਂਬਰਾਂ ਨੇ ਇਲਜ਼ਾਮ ਲਗਾਏ ਕਿ ਸ਼੍ਰੋਮਣੀ ਕਮੇਟੀ ਦੀ ਗੋਲਕ ਚੋਂ ਪੈਸੇ ਜਿਹੜੇ ਨੇ ਉਹ SukhbirBadal ਖਰਚ ਰਿਹਾ, ਪਰ ਪਾਰਦਰਸ਼ਤਾ ਹੋਣੀ ਚਾਹੀਦੀ ਹੈ। ਉਸ ਨੂੰ ਲੈ ਕੇ ਅੱਜ ਹਰਜਿੰਦਰ ਸਿੰਘ ਧਾਮੀ ਨੇ ਵੀ ਜਵਾਬ ਦਿੱਤਾ ਐਸਜੀਪੀਸੀ ਮੈਂਬਰਾਂ ਨੂੰ। ਕੀ ਬੋਲੇ ਨੇ ਹਰਜਿੰਦਰ ਸਿੰਘ ਧਾਮੀ, ਇਸ ਬਾਰੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਮੁੱਦੇ ਨੇ ਪੰਜਾਬ ਦੇ ਜਿਨ੍ਹਾਂ ਦੇ ਉੱਤੇ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਮੁੱਖ ਮੰਤਰੀ ਭਗਵੰਤ ਮਾਨ ਦੇ ਬਦਲਣ ਦੀਆਂ ਚਰਚਾਵਾਂ ਚੱਲੀਆਂ, ਉਸ ਤੋਂ ਬਾਅਦ ਅੱਜ ਮੁੱਖ ਮੰਤਰੀ ਨੇ ਖੁਦ ਇਸ ਦੇ ਉੱਤੇ ਬਿਆਨ ਦਿੱਤਾ ਹੈ। ਕਹਿੰਦੇ ਕਿ ਮੈਂ ਹਸਪਤਾਲ ਜਾਂਦਾ ਨਹੀਂ ਤੇ ਚਾਰ ਮੁੱਖ ਮੰਤਰੀ ਬਣ ਜਾਂਦੇ ਨੇ, ਕਿ ਪਹਿਲਾਂ ਹੀ ਫੇਸਬੁੱਕ ਤੇ ਵਿਦਵਾਨ ਸ਼ੁਰੂ ਹੋ ਜਾਂਦੇ ਨੇ ਕਿ ਬਦਲਣ ਲੱਗਿਆ, ਸਿਕਿਉਰਿਟੀ ਵੱਧ ਗਈ ਹੈ, ਇਹਦੀ ਵੱਧ ਗਈ, ਉਹਦੀ ਵੱਧ ਗਈ। ਪਰ ਕਹਿੰਦੇ ਕੇਜਰੀਵਾਲ ਨੇ ਕਿਹਾ ਸੀ ਜਦੋਂ ਉਹ ਸ਼੍ਰੀ ਦਰਬਾਰ ਸਾਹਿਬ ਆਏ ਸੀ ਕਿ ਆਉਂਦੇ ਸਮੇਂ ਤੱਕ ਮੁੱਖ ਮੰਤਰੀ ਜਿਹੜੇ ਨੇ ਭਗਵੰਤ ਮਾਨ ਹੀ ਰਹਿਣਗੇ।
ਪਹਿਲੀ ਗੱਲ ਤੇ ਹੈ ਵੀ ਇੱਕ ਨੰਬਰ ਦਾ ਵਿਸ਼ੇਸ਼ ਤੌਰ ਤੇ ਝੂਠਾ ਕੇਜਰੀਵਾਲ, ਜਿਹਨੇ ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਪੰਜੀ ਦਿਨ ਸ਼ੂਗਰ ਦਾ ਮਰੀਜ਼ ਹੋਣ ਦੇ ਬਾਵਜੂਦ ਵੀ ਭੁੱਖ ਹੜਤਾਲ ਰੱਖੀ
ਹੂੰ
ਤੇ ਭ੍ਰਿਸ਼ਟਾਚਾਰ ਦੇ ਕੇਸ ਵਿੱਚੋਂ ਸਾਡੀ ਪਾਰਟੀ ਨਿਕਲ ਕੇ ਆਈ। ਤੇ ਮਹਾਰਾਜ ਜੀ, ਭ੍ਰਿਸ਼ਟਾਚਾਰ ਦੇ ਵਿੱਚ ਫਸੇ ਤੁਸੀਂ ਕਿਉਂ ਜੋ?
ਜੀ।
ਕਿੰਨੀ ਵਾਰੀ ਤੁਸੀਂ ਵਾਅਦੇ ਕੀਤੇ ਤੇ ਕਿੰਨੀ ਵਾਰੀ ਤੁਸੀਂ ਮਾਫੀਆਂ ਮੰਗੀਆਂ। ਜੇ ਸੱਚੇ ਹੋ ਤੇ ਮਾਫੀਆਂ ਕਿਉਂ ਮੰਗਦੇ ਹੋ ਤੁਸੀਂ? ਪੰਜਾਬ ਦੇ ਲੋਕਾਂ ਨਾਲ ਜੋ ਵਾਅਦੇ ਕੀਤੇ ਸੀ, ਕੀ ਕੇਜਰੀਵਾਲ ਨੇ ਪੂਰੇ ਕਰਵਾਏ ਜਾਂ ਕੀਤੇ? ਤੇ ਭਗਵੰਤ ਮਾਨ ਜੀ, ਤੁਸੀਂ ਹਸਪੀਟਲ ਬਿਮਾਰ ਸੀ, ਜੇ ਤੁਹਾਡੀ ਹਾਲਤ ਸੀਰੀਅਸ ਸੀ ਤੇ ਤੁਹਾਡੇ ਫਿਰ ਕੌਮੀ ਕਨਵੀਨਰ ਨੂੰ ਉੱਥੇ ਕਿਹਨੇ ਰੋਕਿਆ ਸੀ? ਤੁਹਾਡਾ ਪਤਾ ਲੈਣ ਨਹੀਂ ਗਿਆ ਉਹ?
ਜੀ।
ਤੁਹਾਡੇ ਐਮਐਲਏ ਤੁਹਾਡੇ ਗਲ ਪੈਣ ਦੇ ਵੀ ਸਾਡਾ ਕੋਈ ਕੰਮ ਨਹੀਂ ਹੁੰਦਾ, ਸਾਡੀ ਕੋਈ ਗੱਲ ਨਹੀਂ ਸੁਣਦਾ, ਤੁਸੀਂ ਕਹਿੰਦੇ ਬਦਲਣ ਦੀ ਗੱਲ ਹੀ ਕੋਈ ਨਹੀਂ ਚੱਲੀ। ਕੇਜਰੀਵਾਲ ਇੱਕ ਨੰਬਰ ਦਾ ਝੂਠਾ ਵਿਅਕਤੀ, ਜੇ ਦਰਬਾਰ ਸਾਹਿਬ ਦੇ ਜਾ ਕੇ ਕਹਿਤਾ ਵੀ ਮੁੱਖ ਮੰਤਰੀ ਭਗਵੰਤ ਮਾਨ ਰਹਿਣਗੇ ਤੇ ਇਹਨੇ ਕੋਈ ਮੋਹਰ ਨਹੀਂ ਲਾਤੀ ਇਸ ਗੱਲ ਦੇ ਉੱਤੇ ਵੀ ਤੁਸੀਂ ਮੁੱਖ ਮੰਤਰੀ ਰਹੋਗੇ। ਤੁਸੀਂ ਭਗਵੰਤ ਮਾਨ ਜੀ, ਇੱਕ ਗੱਲ ਨੋਟ ਕਰ ਲਓ, ਅੱਗ ਬਲਦੀ ਅਤੇ ਧੂੰਆਂ ਨਿਕਲਦਾ। ਜੇ ਕੋਈ ਕਹਾਣੀ ਚੱਲੀ ਆ ਤੇ ਗੱਲਬਾਤ ਚੱਲੀ ਆ ਤੇ ਫੇਰ ਹੀ ਇਹ ਗੱਲ ਨਿਕਲੀ ਆ। ਤੇ ਬਕਾਇਦਾ ਤੌਰ ਤੇ ਸਿਸੋਦੀਆ ਤੇ ਸਤਿੰਦਰ ਜਾਟ ਨੇ ਫਿਰ ਕੁਝ ਵਿਧਾਇਕਾਂ ਨਾਲ ਮੀਟਿੰਗਾਂ ਕੱਲ੍ਹ ਹੀ ਕੀਤੀਆਂ ਸੀਗੀਆਂ
ਜੀ।
ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ, ਤੁਸੀਂ ਬੇਸ਼ੱਕ ਇੰਨੀ ਗੱਲ ਕਹੋ ਵੀ ਸਾਡੀ ਬਦਲਣ ਦੀ ਕੋਈ ਗੱਲ ਨਹੀਂ ਚੱਲੀ, ਤੁਹਾਡੇ ਤੇ ਸੰਕਟ ਦੇ ਬੱਦਲ ਹਾਲੇ ਵੀ ਮੰਡਰਾ ਰਹੇ ਜੇ।
ਇਹ ਮਤ ਸੋਚੋ ਵੀ ਮੇਰਾ ਕੋਈ ਕੀ ਵਿਗਾੜ ਲੂਗਾ, ਪਰ ਮੈਂ ਪਹਿਲਾਂ ਹੀ ਕਿਹਾ ਸੀ ਵੀ ਭਗਵੰਤ ਮਾਨ ਨੂੰ ਬਦਲਣਾ ਇੰਨਾ ਸੌਖਾ ਨਹੀਂ, ਉਹਨਾਂ ਦੀ ਖਾਸਤ ਬਦਲਣੀ ਹੈਗੀ ਆ।
ਜੀ।
ਤੁਹਾਡੇ ਤੇ ਕਿੰਨਾ ਕੁ ਦਬਾਅ ਪੈਂਦਾ, ਕਿੰਨਾ ਕੁ ਕਿਹਾ ਜਾਂਦਾ ਅਸਤੀਫਾ ਦੇਣ ਵਾਸਤੇ। ਤੁਹਾਨੂੰ ਸਿਸੋਦੀਆ ਨੇ ਅਸਤੀਫਾ ਦੇਣ ਵਾਸਤੇ ਕਿਹਾ ਨਹੀਂ, ਤੁਸੀਂ ਇਨਕਾਰ ਕਰ ਦਿੱਤਾ। ਹੁਣ ਤੁਹਾਨੂੰ ਕੇਜਰੀਵਾਲ ਕਹੇਗਾ ਅਸਤੀਫਾ ਦੇਣ ਵਾਸਤੇ, ਕਹੇਗਾ ਤੁਹਾਨੂੰ ਦਸੰਬਰ ਦੇ ਵਿੱਚ ਆ ਕੇ। ਇਹ ਗੱਲ ਨੋਟ ਕਰ ਲਿਓ ਮੇਰੀ ਤੁਸੀਂ। ਤੇ ਤੁਸੀਂ ਬੀਬੇ ਪੁੱਤ ਬਣ ਕੇ ਉਹਨਾਂ ਦੀ ਗੱਲ ਵੀ ਮੰਨ ਜਾਓ ਕਿ ਚਲੋ ਜੀ ਮੈਂ ਅਸਤੀਫਾ ਦੇ ਦਿੰਦਾ, ਕੋਈ ਗੱਲ ਨਹੀਂ। ਇਸ ਕਰਕੇ ਜੇ ਧੂੰਆਂ ਤੁਸੀਂ ਕਹਿੰਦੇ ਹੋ ਜੀ ਕੁਝ ਸਾਬਕਾ ਪੱਤਰਕਾਰ, ਕੁਝ ਸਾਬਕਾ ਵਿਦਵਾਨ, ਕੁਝ ਸਾਬਕਾ ਗੈਂਗਸਟਰ, ਕੁਝ ਸਾਬਕਾ ਡਰੱਗਿਸਟ, ਇਹ ਸਾਬਕਾ ਕਿੱਥੋਂ ਹੋ ਗਏ ਕਹਿੰਦੇ? ਜੇ ਸਾਬਕਾ ਮੁੱਖ ਮੰਤਰੀ ਹੋ ਸਕਦਾ, ਸਾਬਕਾ ਪੱਤਰਕਾਰ ਵੀ ਹੋ ਸਕਦਾ ਵਾ। ਜੇ ਸਾਬਕਾ ਪ੍ਰਧਾਨ ਹੋ ਸਕਦਾ ਤੇ ਸਾਬਕਾ ਵਿਦਵਾਨ ਵੀ ਹੋ ਸਕਦਾ ਵਾ। ਜੇ ਸਾਬਕਾ ਜੇ ਸਾਬਕਾ ਪ੍ਰਧਾਨ ਮੰਤਰੀ ਹੋ ਸਕਦਾ, ਸਾਬਕਾ ਬਕਾਇਦਾ ਤੌਰ ਤੇ ਗੈਂਗਸਟਰ ਵੀ ਹੋ ਸਕਦਾ ਵਾ। ਇਸ ਕਰਕੇ ਜਿਹਨੇ ਦਵਾਈਆਂ ਦੇ ਛੱਡਤੀਆਂ, ਨਸ਼ੇ ਛੱਡਤੇ, ਉਹ ਸਾਬਕਾ ਹੀ ਹੋ ਗਿਆ।
ਜੀ।
ਇਸ ਕਰਕੇ ਤੁਸੀਂ ਇਹ ਗੱਲ ਟਿੱਪਣੀ ਕਰਨ ਲੱਗੇ ਦਸ ਵਾਰੀ ਸੋਚੋ ਵੀ ਤੁਹਾਨੂੰ ਬਦਲਣ ਲਈ ਲੋਕ ਸੁਚੇਤ ਕਰ ਰਹੇ ਆ, ਇਹ ਵਿਦਵਾਨ ਤੇ ਪੱਤਰਕਾਰ ਤੁਹਾਨੂੰ ਸੁਚੇਤ ਕਰ ਰਿਹਾ, ਮੁੱਖ ਮੰਤਰੀ ਸਾਹਿਬ ਅਸਤੀਫਾ ਨਾ ਦਿਓ ਤੁਸੀਂ ਕਿਤੇ। ਤੇ ਜੇ ਤੁਸੀਂ ਉਹਨਾਂ ਦੇ ਦੁਆਲੇ ਹੋ ਗਏ ਤੇ ਠੀਕ ਆ, ਉਹ ਵਿਦਵਾਨ ਉਦੋਂ ਹੀ ਗੱਲ ਕਰਨਗੇ ਜਦੋਂ ਫਿਰ ਤੁਹਾਡੀ ਅਗਲਿਆਂ ਨੇ ਕੁਰਸੀ ਤੋਂ ਧੂਹ ਕੇ ਲਾ ਦਿੱਤਾ ਤੁਹਾਨੂੰ। ਉਹ ਵੀ ਤਿਆਰੀਆਂ ਚੱਲ ਰਹੀਆਂ ਨੇ ਤੁਹਾਡੇ ਖਿਲਾਫ। ਇਸ ਕਰਕੇ ਪੱਤਰਕਾਰ ਨੂੰ ਜਿਹੜੀ ਆ ਉਹ ਆੜੇ ਹੱਥੀਂ ਲੈਣ ਤੋਂ ਪਹਿਲਾਂ ਦਸ ਵਾਰੀ ਸੋਚ ਲਿਆ ਕਰੋ ਕਿ ਤੁਸੀਂ ਕਿ ਕਿੰਨਾ ਪੰਗਾ ਲੈ ਰਹੇ ਹੋ। ਇੱਥੇ ਤੇ ਕਲਿੰਟਨ ਵਰਗੇ ਕਹਿੰਦੇ ਸੀ ਵੀ ਜੇ ਡਰ ਲੱਗਦਾ ਤੇ ਸਾਨੂੰ ਪੱਤਰਕਾਰ ਤੋਂ ਲੱਗਦਾ। ਹਿਟਲਰ ਵਰਗੇ ਕਹਿੰਦੇ ਸੀ ਡਰ ਲੱਗਦਾ ਤੇ ਪੱਤਰਕਾਰ ਲੱਗਦਾ। ਪ੍ਰਤਾਪ ਸਿੰਘ ਕੈਰੋਂ ਕਹਿੰਦਾ ਹੁੰਦਾ ਸੀ ਡਰ ਲੱਗਦਾ ਤੇ ਕਾਲਜ ਦੇ ਵਿਦਿਆਰਥੀਆਂ ਕੋਲੋਂ ਤੇ ਪੱਤਰਕਾਰ ਲੱਗਦਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਹਿੰਦੇ ਹੁੰਦੇ ਸੀ ਜੇ ਮੈਂ ਪੰਜ ਵਾਰੀ ਮੁੱਖ ਮੰਤਰੀ ਬਣਿਆ ਤੇ ਪੱਤਰਕਾਰਾਂ ਦੀ ਬਦੌਲਤ ਬਣਿਆ। ਉਹ ਕਿਸੇ ਪੱਤਰਕਾਰ ਤੇ ਟਿੱਪਣੀ ਨਹੀਂ ਸੀ ਇਹੋ ਜਿਹੀ ਕਰਦੇ ਕਿ ਵੱਡੀ ਵੀ ਟਿੱਪਣੀ ਕਿਸੇ ਨੇ ਕੋਈ ਲਿਖਿਆ ਉਹਦੀ ਬਹੁਤੀ ਬੋਦਰ ਵੀ ਨਹੀਂ ਸੀ ਕਰਦੇ। ਤੇ ਤੁਸੀਂ ਪਤਾ ਨਹੀਂ ਕਿਹੜੀ ਖੁਸ਼ਫਹਿਮੀ 'ਚ, ਗਲਤਫਹਿਮੀ 'ਚ ਜਿਹਦੇ ਉੱਤੇ ਤੁਸੀਂ ਪੱਤਰਕਾਰੀ ਤੇ ਟਿੱਪਣੀ ਕਰਦੇ ਹੋ ਤੇ ਤੁਹਾਨੂੰ ਇਸ ਗੱਲ ਪੱਤਰਕਾਰ ਦੀ ਪਾਵਰ ਦਾ ਨਹੀਂ ਪਤਾ ਅਜੇ ਤੱਕ।
ਪੱਤਰਕਾਰ ਸਾਰੇ ਇਕੱਠੇ ਹੋ ਕੇ ਆਪਣੀ ਆਈ ਤੇ ਆ ਜਾਣ ਤੇ ਸਰਕਾਰ ਨੂੰ ਫੇਲ ਵੀ ਕਰ ਸਕਦੇ ਆ, ਤੇ ਜੇ ਆਪਣੀ ਆਈ ਤੇ ਆ ਜਾਣ ਤੇ ਫੇਲ ਸਰਕਾਰ ਨੂੰ ਕਾਮਯਾਬ ਵੀ ਕਰ ਸਕਦੇ।
ਬਿਲਕੁਲ।
ਤੁਹਾਡੇ ਤੇ ਪੱਲੇ ਹੀ ਕੁਛ ਨਹੀਂ ਹੈਗਾ। ਤੁਹਾਡੇ ਅੱਧੇ ਕੁ ਵਿਧਾਇਕ ਵਿਧਾਇਕ ਤੇ ਬਾਗੀ ਹੋਏ ਫਿਰਦੇ, ਜਿਹੜੇ ਤੁਹਾਡੀ ਪਿੱਠ ਪਿੱਛੇ ਗੱਲਾਂ ਕਰਦੇ ਵੀ ਮੁੱਖ ਮੰਤਰੀ ਨੇ ਸ਼ਰਾਬੀ ਕਬਾਬੀ ਹੈ। ਤੇ ਤੁਸੀਂ ਜਿਹੜੀ ਗੱਲ ਕਰਦੇ ਹੋ ਪੱਤਰਕਾਰ, ਸਾਬਕਾ ਪੱਤਰਕਾਰ, ਸਾਬਕਾ ਵਿਦਵਾਨ, ਸਾਬਕਾ ਗੈਂਗਸਟਰ, ਸਾਬਕਾ ਡਰੱਗ ਸਟਿਕ, ਆਂਦੇ ਹੁੰਦੇ ਵੀ ਚੰਗਾ ਬੋਲੋ ਤੇ ਥੋੜਾ ਬੋਲੋ,
ਜੀ।
ਬਹੁਤਾ ਖਾਣ ਤੇ ਬਹੁਤਾ ਖਾ ਬਹੁਤਾ ਖਾਣ ਤੇ ਬਹੁਤਾ ਬੋਲਣ ਨਾਲ ਵੀ ਸਿਹਤ ਖਰਾਬ ਹੁੰਦੀ। ਤੇ ਜੇ ਮੈਂ ਤੁਹਾਨੂੰ ਕਹਿ ਦਿਆਂ ਫਿਰ ਵੀ ਅੱਗ ਬਲਦੀ ਤੇ ਧੂੰਆਂ ਹੁੰਦਾ, ਜੇ ਧੂੰਆਂ ਹੁੰਦਾ ਤੇ ਫਿਰ ਪਤਾ ਲੱਗਦਾ ਵਾਕਿਆ ਇੱਥੇ ਕੁਝ ਹੈਗਾ, ਤੇ ਪੱਤਰਕਾਰ ਤੇ ਫਿਰ ਧੂੰਏ ਦੀ ਆੜ 'ਚ ਕੋਈ ਨਾ ਕੁਝ ਲਿਖਣਗੇ ਤੇ ਕਹਿਣਗੇ ਕਹਿਣਗੇ ਕੁਝ ਨਾ ਕੁਝ।
ਜੀ।
ਇਸ ਕਰਕੇ ਅੱਗੇ ਤੋਂ ਥੋੜਾ ਸੁਚੇਤ ਹੋ ਕੇ ਰਹੋ। ਘੱਟੋ ਘੱਟ ਜਿਹੜੀ ਲੌਬੀ ਤੁਹਾਡੀ ਮਦਦ ਕਰ ਰਹੀ ਹੈ, ਜਿਹੜੀ ਤੁਹਾਡੇ ਸੁਚੇਤ ਕਰ ਰਹੀ ਹੈ, ਜਿਹੜੀ ਤੁਹਾਡੇ ਨਾਲ ਖੜੀ, ਜਦੋਂ ਉਹਦੇ ਟਿੱਪਣੀ ਕਰੋਗੇ ਤੇ ਫਿਰ ਤੁਹਾਡੀ ਉਸੇ ਆਜੜੀ ਵਾਲੀ ਹਾਲਤ ਹੋ ਜਾਏਗੀ ਜਿਹਨੇ ਇੱਕ ਵਾਰੀ ਕਿਹਾ ਸੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਸਾਰਾ ਪਿੰਡ ਬਚਾਉਣ ਆ ਗਿਆ। ਉਹ ਕਹਿੰਦਾ ਮੈਂ ਤੇ ਮਜ਼ਾਕ ਕੀਤਾ ਸੀ। ਦੂਜੀ ਵਾਰੀ ਕਹਿੰਦੇ ਸ਼ੇਰ ਆ ਗਿਆ, ਸ਼ੇਰ ਆ ਗਿਆ ਤੇ ਅੱਧਾ ਪਿੰਡ ਬਚਾਉਣ ਆ ਗਿਆ। ਉਹ ਕਹਿੰਦਾ ਮੈਂ ਤਾਂ ਮਜ਼ਾਕ ਕੀਤਾ ਸੀ। ਤੀਜੀ ਵਾਰ ਸੱਚੀ ਮੁੱਚੀ ਸ਼ੇਰ ਆ ਗਿਆ। ਚੀਕਦਾ ਰਿਹਾ, ਕੋਈ ਬਚਾਉਣ ਵਾਸਤੇ ਨਹੀਂ ਆਇਆ। ਤਾਂ ਤੁਹਾਡਾ ਵੀ ਕਿਤੇ ਹਸ਼ਰ ਨਾ ਹੋਵੇ ਵੀ ਤੁਹਾਨੂੰ ਕੀ ਬਚਾਉਣ ਵਾਸਤੇ ਨਾ ਮੁੜ ਕੇ ਆਵੇ ਕੋਈ। ਇਸ ਕਰਕੇ ਹੋਣਗੇ, ਅਸੀਂ ਨਹੀਂ ਕਹਿੰਦੇ ਵੀ ਨਹੀਂ, ਹੈਗੇ ਨੇ ਕੁਝ ਪੱਤਰਕਾਰ ਜਿਹੜੇ ਕੁਝ ਹੱਥਾਂ 'ਚ ਖੇਡਦੇ ਨੇ, ਹੈਗੇ ਨੇ ਕੁਝ ਵਿਦਵਾਨ ਜਿਹੜੇ ਆਪਣੀ ਵਿਦਵਤਾ ਨੂੰ ਲੈ ਕੇ ਜਿਹੜੇ ਆ ਉਹ ਉਹਦੇ ਗਲਤ ਫਾਇਦੇ ਉਠਾਉਂਦੇ ਨੇ, ਹੈਗੇ ਨੇ ਕੁਝ ਜਿਹੜੇ ਗੈਂਗਸਟਰ ਨੇ, ਅੱਜ ਕੱਲ੍ਹ ਲੀਡਰ ਬਣੇ ਫਿਰਦੇ ਗੈਂਗਸਟਰ, ਉਹ ਵੀ ਹੈਗੇ ਨੇ, ਇਹਦੀ ਗੱਲ ਨਹੀਂ ਹੈਗੀ। ਲੇਕਿਨ ਇਹ ਵੀ ਤੁਸੀਂ ਸਿੱਧਾ ਪੱਤਰਕਾਰ ਜਾਂ ਨਾਂ ਲੈ ਕੇ ਕਹੋ ਕੁਝ ਫਲਾਣੇ ਪੱਤਰ ਕਹੋ ਜੀ, ਐਸ ਕਿਸਮ ਦੇ ਪੱਤਰਕਾਰ ਵਿਸ਼ੇਸ਼ ਕਿਹੜਾ ਕਹੋ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਮੈਂ ਕੁਛ ਦੀ ਗੱਲ ਕਰਦਾ। ਸਾਨੂੰ ਕਿਸੇ ਨੂੰ ਕਿਸੇ ਨੂੰ ਇਸ ਗੱਲ ਦਾ ਬਕਾਇਦਾ ਤੌਰ ਤੇ ਜਿਹੜਾ ਉਹ ਕੋਈ ਗਿਲਾ ਨਾ ਹੋਵੇ। ਤੁਸੀਂ ਤਾਂ ਸਾਰਿਆਂ ਨੇ ਇੱਕ ਰੱਸੇ ਬੰਨ੍ਹ ਦਿੱਤਾ ਜੀ।
ਜੀ, ਤੁਸੀਂ ਵੀ ਜਿਵੇਂ ਜ਼ਿਕਰ ਕੀਤਾ ਕਿ ਇਹਨਾਂ ਦੇ ਆਪਣੇ ਐਮਐਲਏ ਨਾਰਾਜ਼ ਨੇ, ਤੇ ਫਿਰ ਜਿਸ ਤਰੀਕੇ ਦੇ ਨਾਲ ਇਹ ਤਾਂ ਦਿਖਾਉਂਦੇ ਨੇ ਕਿ ਨਹੀਂ ਸਭ ਕੁਝ ਠੀਕ ਹੈ, ਪਰ ਇਹਨਾਂ ਦੇ ਮੁਤਾਬਕ ਤਾਂ ਠੀਕ ਹੈ, ਪਰ ਲੱਗ ਤਾਂ ਇਦਾਂ ਹੀ ਰਿਹਾ ਕਿ ਇਹਨਾਂ ਦੇ ਅੰਦਰ ਸਭ ਕੁਝ ਠੀਕ ਨਹੀਂ ਹੈ। ਕਿ ਇਹ ਸੱਚੀ ਕਿ ਇਹਨਾਂ ਦੇ ਅੰਦਰ ਕੁਝ ਠੀਕ ਨਹੀਂ ਹੈ ਕਿ ਇਹਨਾਂ ਦੇ ਐਮਐਲਏ ਦੇ ਨਾਲ ਵਰਕਰ ਵੀ ਨਾਰਾਜ਼ ਨੇ? ਕਿਉਂਕਿ ਇੱਕ ManishSisodia ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਉਹ ਗੁਰਦੁਆਰੇ ਨਤਮਸਤਕ ਹੋਣ ਜਾਂਦੇ ਨੇ ਤੇ ਉਹਨਾਂ ਦਾ ਵਿਰੋਧ ਹੁੰਦਾ ਹੈ, ਤੇ ਇਸ ਦੌਰਾਨ ਇਹ ਵੀ ਖਬਰਾਂ ਆਈਆਂ ਕਿ ਜਿਹੜੇ ਵਿਰੋਧ ਕਰ ਰਹੇ ਨੇ ਉਹ ਵੀ ਆਪ ਵਰਕਰ ਨੇ, ਉਹੀ ਨਾਰਾਜ਼ ਨੇ ਇਹਨਾਂ ਤੋਂ।
ਬਠਿੰਡਾ ਹੋਇਆ, ਮਾਨਸਾ ਹੋਇਆ, ਸੰਗਰੂਰ ਹੋਇਆ, ਇਹ ਇਨਕਲਾਬੀਆਂ ਦੀਆਂ ਧਰਤੀਆਂ ਨੇ।
ਜੀ।
ਜਦੋਂ ਕੋਈ ਇਨਕਲਾਬ ਉੱਠਿਆ, ਇਸ ਪਾਸੇ ਉੱਠਿਆ। ਮਾਝੇ ਦੀ ਧਰਤੀ ਤੇ ਲੜ ਲੜ ਮਰਨ ਤੇ ਮਿਟਣ ਵਾਲੀ ਹੈ। ਇੱਥੋਂ ਦੇ ਲੋਕ ਲੜ ਸਕਦੇ ਨੇ, ਮਰ ਸਕਦੇ ਨੇ, ਰਾਜ ਖੋਹ ਕੇ ਦੇ ਸਕਦੇ ਨੇ, ਇਹ ਇਹਨਾਂ ਦੀ ਸਿਫਤ ਹੈ।
ਜੀ।
ਦੋ ਹਜ਼ਾਰ ਸੱਤ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀ ਅਕਾਲੀ ਸਰਕਾਰ ਬਣੀ ਸੀ, ਡਿਊ ਟੂ ਮਾਝਾ ਬਣੀ ਸੀ। ਮਾਝੇ ਦੇ ਲੋਕਾਂ ਨੇ ਜਿਹੜਾ ਸੀ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਐਕਸੈਪਟ ਕੀਤਾ ਸੀ, ਮਾਲਵੇ ਨੇ ਨਹੀਂ ਕੀਤਾ। ਤੇ ਮੈਂ ਪਹਿਲਾਂ ਵੀ ਕਿਹਾ, ਮੈਂ ਫਿਰ ਕਹਿੰਦਾ, ਬਹੁਤ ਜਲਦੀ ਆਮ ਆਦਮੀ ਪਾਰਟੀ ਪੰਜਾਬ ਇੱਕ ਪਾਰਟੀ ਫਾਰਮ ਹੋਣ ਜਾ ਰਹੀ ਹੈ, ਬਹੁਤ ਜਲਦੀ। ਤੇ ਜਿਹੜੇ ਅੱਜ ਸਿਸੋਦੀਆ ਦਾ ਵਿਰੋਧ ਹੈ, ਉਹਦਾ ਸੰਕੇਤ ਆ। ਵਰਕਰਾਂ ਨੇ ਕਿਹਾ ਅਸੀਂ ਲੜਦੇ ਰਹੇ, ਅਸੀਂ ਮਰਦੇ ਰਹੇ, ਅਸੀਂ ਆਪਣੀਆਂ ਦਸਤਾਰਾਂ ਨਿਭਾਉਂਦੇ ਰਹੇ, ਪੁਲਿਸ ਦੀਆਂ ਡਾਂਗਾਂ ਖਾਂਦੇ ਰਹੇ, ਵਿਰੋਧੀਆਂ ਤੋਂ ਅਸੀਂ ਆਪਣੀਆਂ ਗਾਲਾਂ ਖਾਂਦੇ ਰਹੇ।
ਜੀ।
ਸਾਡੀ ਕਦਰ ਤੁਸੀਂ ਕੀ ਕੀਤੀ? ਸਾਡਾ ਤੁਸੀਂ ਸਵਾਰਿਆ ਕੀ ਤੱਕ ਤੁਸੀਂ? ਸਾਡੀ ਕੋਈ ਪੁੱਛ ਪੜਤਾਲ ਨਹੀਂ ਹੈਗੀ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ, ਕੋਈ ਪੁੱਛ ਪੜਤਾਲ ਨਹੀਂ ਵਰਕਰਾਂ ਤੇ ਇਹਨਾਂ ਦੀ ਲੀਡਰਾਂ ਦੀ ਹੈਗੀ। ਠੀਕ ਸੀ ਲੀਡਰੋ। ਤੇ ਜੇ ਹੁੰਦਾ ਕੋਈ ਸਿਆਣਾ ਬੰਦਾ, ਉਹ ਕਹਿੰਦਾ ਅੱਛਾ ਸਰਦਾਰ ਸਾਹਿਬ, ਤੁਸੀਂ ਬਿਲਕੁਲ ਠੀਕ ਜੋ ਕਹਿ ਰਹੇ ਹੋ, ਤੁਹਾਡੇ ਦਾ ਧੱਕਾ ਹੈ, ਤੁਸੀਂ ਟਾਈਮ ਲਓ, ਗੱਲ ਕਰੋ, ਕਿੱਦਣ ਚੰਡੀਗੜ੍ਹ ਆਉਂਦੇ ਤੁਸੀਂ? ਚੰਡੀਗੜ੍ਹ ਆ ਜਾਓ, ਬੈਠ ਕੇ ਜੋ ਗੱਲ ਕਰਨ ਜਿਹੜੇ ਮਸਲੇ ਗੱਲ ਕਰ ਲਾਂਗੇ ਆਪਾਂ, ਕੋਈ ਗੱਲ। ਅਗਲੇ ਦਾ ਗੁੱਸਾ ਠੰਡਾ ਹੁੰਦਾ ਤਾਂ ਅੱਗੋਂ ਇਹ ਕਹਿੰਦੇ ਤੂੰ ਰੀਲ ਬਣਾਉਣੀ ਬਣਾ ਲਾ ਯਾਰ। ਉਹ ਕਹਿੰਦਾ ਰੀਲ ਬਣਾਉਣ ਨਹੀਂ ਆਇਆ ਮੈਂ, ਮੈਂ ਤੁਹਾਡੇ ਨਾਲ ਗੱਲ ਕਰਨ ਵਾਸਤੇ ਆਇਆ ਵੀ ਤੁਸੀਂ ਚੌਧਰੀ ਬਣੇ ਹੋ, ਦਿੱਲੀਓਂ ਆ ਕੇ ਇੱਥੇ ਆ ਗਏ ਪੰਜਾਬ ਦੇ, ਨਾ ਤੁਹਾਨੂੰ ਪੰਜਾਬ ਦੇ ਸੱਭਿਆਚਾਰ ਦਾ ਪਤਾ, ਨਾ ਇੱਥੋਂ ਦੀ ਸਾਈਕੀ ਦਾ ਪਤਾ, ਨਾ ਲੋਕਾਂ ਦੇ ਤੇਰੇ ਇੱਥੇ ਕਲਚਰ ਦਾ ਪਤਾ, ਤੁਸੀਂ ਚੌਧਰੀ ਬਣੇ ਉੱਥੇ ਆ ਕੇ ਤੁਸੀਂ।
ਜੀ। ਜੀ।
ਜਿਹੜਾ ਵਿਰੋਧ ਵਿਰੋਧ ਹੈ ਸਿਸੋਦੀਆ ਦਾ, ਇਹ ਸੰਕੇਤ ਦਿੰਦਾ ਵਾ ਵੀ ਆਉਣ ਵਾਲੇ ਦਿਨ ਆਮ ਆਦਮੀ ਪਾਰਟੀ ਵਾਸਤੇ ਸੁਖਾਵੇਂ ਨਹੀਂ ਹੋਣਗੇ।
ਹੂੰ।
ਜਿਸ ਦਿਨ ਸਿਸੋਦੀਆ ਨੇ ਕਿਹਾ ਸੀ ਸ਼ਾਮ ਦਾਮ ਡੰਡ ਭੇਦ ਕਿਹਾ ਸੀ ਨਾ, ਇਹਨਾਂ ਦੀ ਪਾਰਟੀ 'ਚ ਆਲੋਚਨਾ ਹੋਈ ਸੀ ਉਧਰ।
ਜੀ।
ਤੁਸੀਂ ਬੰਨ ਟੁੱਟ ਜਾਂਦਾ ਵਾ, ਤੁਹਾਡਾ ਸਾਬਕਾ ਮੰਤਰੀ ਤੇ ਐਮਐਲਏ, ਮੌਜੂਦਾ ਐਮਐਲਏ ਅਜਨਾਲੇ ਵਾਲਾ ਜਾ ਕੇ ਹੱਥ ਜੋੜ ਕੇ ਬੇਨਤੀ ਕਰਦਾ ਵਾ ਗੁਰੂ ਸਾਹਿਬ, ਗੁਰੂ ਕਾ ਬਾਗ ਵਾਲੇ ਬਾਬਿਆਂ ਨੂੰ, ਕਾਰ ਸੇਵਾ ਵਾਲੇ ਬਾਬਾ ਜੀ ਹਿੰਮਤ ਕਰੋ, ਉਹ ਬੰਨ ਬੰਨ੍ਹਦੇ ਹੋ ਤੁਸੀਂ। ਉਹ ਕਹਿੰਦੇ ਸਰਕਾਰ, ਕਹਿੰਦੇ ਸਰਕਾਰਾਂ ਦੇ ਵੱਸ ਦਾ ਰੋਗ ਨਹੀਂ ਹੈਗਾ, ਤੇ ਤੁਸੀਂ ਕਹਿੰਦੇ ਅਸੀਂ ਕੰਮ ਹੀ ਬੜਾ ਕਰ ਰਹੇ।
ਜਿਹੜਾ ਰਿਪੋਰਟ ਕਾਰਡ ਅੱਜ ਮੁੱਖ ਮੰਤਰੀ ਸਾਹਿਬ ਨੇ ਪੇਸ਼ ਕੀਤਾ ਨਾ, ਇੱਕ ਮਹੀਨੇ 'ਚ ਕਰ ਲਾਂਗੇ, ਪੰਦਰਾਂ ਦਿਨ 'ਚ ਕਰ ਲਾਂਗੇ, ਚਾਲੀ 'ਚ, ਮੈਂ ਛੇ ਮਹੀਨੇ 'ਚ ਕਰ ਜਾਂਦਾ, ਮੈਂ ਨਾ ਬੜੇ ਬਹਾਦਰ ਨੇ। ਅਸੀਂ ਟਰੈਕਟਰ ਵੀ ਦਿਆਂਗੇ, ਅਸੀਂ ਜੇਸੀਬੀ ਮਸ਼ੀਨਾਂ ਵੀ ਦਿਆਂਗੇ, ਅਸੀਂ ਸਭ ਕੁਝ। ਤੁਸੀਂ ਕੱਖ ਨਹੀਂ ਦੇਣਾ, ਤੁਹਾਡੇ ਪੱਲੇ ਕੱਖ ਨਹੀਂ ਹੈਗਾ। ਸਰਕਾਰ ਦੇ ਪੱਲੇ ਤੇ ਆਪ ਨੰਗ ਬਾਪ ਨੰਗ ਵਾਲੀ ਗੱਲ ਹੋਈ। ਤੁਸੀਂ ਕਹਿੰਦੇ ਫਲਾਣੀ ਚੀਜ਼ ਦੇ ਦੇਂਗੇ ਅਸੀਂ ਤੁਹਾਨੂੰ। ਤੁਸੀਂ ਕਹਿੰਦੇ ਹੋ ਧੜੇਬੰਦੀ ਨਹੀਂ ਹੈਗੀ ਸਾਡੀ ਪਾਰਟੀ, ਧੜੇਬੰਦੀ ਦੀ ਕੋਈ ਧੜਾ ਨਹੀਂ।
ਜੀ
ਤੇ ਵੇਖ ਹੀ ਲਿਆ ਫਿਰ ਬਠਿੰਡੇ ਤੁਸੀਂ ਜੋ ਕੁਝ ਹੋਇਆ, ਸਿਸੋਦੀਆ ਦੇ ਜਿਸ ਤਰੀਕੇ ਨਾਲ ਅਗਲੇ ਨੇ ਲਾਹ ਪਾ ਕੇ ਜੀ ਵੇਖ ਲਿਆ ਤੁਸੀਂ ਉੱਥੇ। ਇਹ ਉਹੀ ਸਿਸੋਦੀਆ ਵਾ, ਮੁੱਖ ਮੰਤਰੀ ਭਗਵੰਤ ਵੀ ਤਾਜਪੋਸ਼ੀ ਹੁੰਦੀ ਆ ਤੇ ਪੀਲੀ ਦਸਤਾਰ ਸਾਡੀ ਸਲਾਹ ਸਜਾ ਕੇ ਨਾ ਪੀਲੀ ਇੱਕ ਤਾਂਹ ਨੂੰ ਫਰਲਾ ਤੇ ਇੱਕ ਠਾਹ ਨੂੰ ਫਰਲਾ ਛੱਡ ਕੇ ਬੈਠਾ ਸੀ ਉੱਥੇ। ਤੁਹਾਨੂੰ ਦਿੱਲੀੋਂ ਦਿੱਲੀੋਂ ਅੱਗਾ ਨੇ ਜਿਹੜੇ ਦਿੱਲੀੋਂ ਅਗਲਿਆਂ ਨੇ ਡਾਂਗਾ ਨਾ ਭਜਾਇਆ, ਹੁਣ ਤੁਸੀਂ ਪੰਜਾਬ ਜਾ ਕੇ ਗੱਲਾਂ ਕਰਦੇ ਹੋ ਟਕੇ ਟਕੇ ਦੀ।
ਜੀ।
ਪੰਜਾਬ ਦੇ ਲੋਕ ਪਿਆਰ ਵੀ ਬਹੁਤ ਕਰਦੇ ਆ, ਸਤਿਕਾਰ ਵੀ ਬਹੁਤ ਕਰਦੇ ਆ ਤੇ ਤਿਰਸਕਾਰ ਵੀ ਬਹੁਤ ਕਰਦੇ ਜੇ ਆਪਣੀ ਆਈ ਤੇ ਆ ਜਾਣ।
ਬਿਲਕੁਲ।
ਮਾਝੇ ਦੇ ਵਿੱਚ ਅੱਜ ਚੋਣ ਹੋ ਜਾਵੇ ਨਾ, ਅੱਜ ਚੋਣ ਹੋ ਜਾਵੇ, ਇੱਕ ਵੀ ਸੀਟ ਆਮ ਆਦਮੀ ਪਾਰਟੀ ਦੇ ਖਾਤੇ 'ਚ ਆਉਂਦੀ ਦਿਖਾਈ ਨਹੀਂ ਦਿੰਦੀ। ਇਸ ਕਰਕੇ ਜਿਹੜੀ ਗੱਲ ਕੀਤੀ ਹੈ ਤੁਸੀਂ ਕਹਿੰਦੇ ਧੜਾ ਕੋਈ ਨਹੀਂ, ਧੜਾ ਤੁਹਾਡੇ ਸਾਹਮਣੇ ਆ ਗਿਆ ਹੈਗਾ ਇੱਥੇ।
ਜੀ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਮੈਂ ਬਿੱਟੂ ਨਾਲ ਡਿਬੇਟ ਕਰਨ ਲਈ ਤਿਆਰ ਹਾਂ ਤੇ ਤੁਹਾਡਾ ਚੈਲੰਜ ਕਬੂਲ ਕਰ ਲਿਆ, ਤੁਸੀਂ ਭੱਜ ਗਏ, ਮੈਦਾਨ ਛੱਡ ਕੇ ਤੁਸੀਂ। ਮੈਂ ਬਿੱਟੂ ਨਾਲ
ਹੂੰ, ਪਹਿਲਾਂ ਖੁਦ ਕਹਿੰਦੇ ਸੀਗੇ ਕਿ ਇਹਨਾਂ ਨੂੰ ਗੱਲਾਂ ਨਹੀਂ ਆਣੀਆਂ, ਕਹਿੰਦੇ ਮੇਰੇ ਕੋਲ ਬੈਠ ਜਾਣ, ਇਹਨਾਂ ਨੂੰ ਗੱਲ ਨਹੀਂ ਆਉਣੀ, ਤੇ ਹੁਣ ਜਦੋਂ ਉਹਨਾਂ ਨੇ ਕਿਹਾ ਕਿ ਆਜੋ ਗੱਲ ਕਰ ਲੈਂਦੇ ਆ, ਤੇ ਫਿਰ ਹੁਣ ਕਹਿੰਦੇ ਰਹਿਣ ਦੋ।
ਹੁਣ ਤੁਸੀਂ ਅੱਗੇ ਲੱਗ ਕੇ ਭੱਜ ਗਏ ਹੋ ਤੁਸੀਂ। ਇਹ ਜਿਹੜੀ ਜੀਭ ਆ ਨਾ ਜੀਭ, ਇਹ ਕਹਿੰਦੀ ਆ ਕਿ ਤੂੰ ਮੈਨੂੰ ਮੂੰਹੋਂ ਕੱਢ, ਗੱਲ ਕਹਿੰਦੀ ਮੈਨੂੰ ਮੂੰਹੋਂ ਕੱਢ, ਮੈਂ ਤੈਨੂੰ ਘਰੋਂ ਕੱਢੂ।
ਹੂੰ।
ਤੇ ਤੁਸੀਂ ਪਹਿਲਾਂ ਆਪੇ ਗੱਲਾਂ ਕਰਕੇ ਤੇ ਆਪੇ ਭੱਜ ਜਾਂਦੇ ਹੋ। ਇਹ ਕੋਈ ਇਨਸਾਨੀਅਤ ਦਾ ਕੰਮ? ਤੁਸੀਂ ਮੁੱਖ ਮੰਤਰੀ ਹੋ, ਕੋਈ ਸਧਾਰਨ ਵਿਅਕਤੀ ਨਹੀਂ। ਇੱਕੋ ਹੀ ਰੱਟ ਜਿਹਨੇ ਪਚਵੰਜਾ ਹਜ਼ਾਰ ਨੌਕਰੀ ਦੇ ਦਿੱਤੀ ਜੇ ਅਸੀਂ, ਗੰਨੇ ਦਾ ਰੇਟ ਸਭ ਤੋਂ ਵੱਧ ਦੇ ਦਿੱਤਾ ਜੀ ਅਸੀਂ, ਅਹਿਸਾਨ ਕੀਤਾ ਜੇ ਕੋਈ? ਪਚਵੰਜਾ ਹਜ਼ਾਰ ਨੌਕਰੀਆਂ ਦੇ ਲੇਖਾ ਜੋਖਾ ਹੋਊਗਾ, ਪਤਾ ਲੱਗ ਜੂ ਵਾਕਈ ਇਹ ਨੌਕਰੀਆਂ ਨਵੀਆਂ ਦਿੱਤੀਆਂ ਕਿ ਪੁਰਾਣੀਆਂ ਪੱਕੀਆਂ ਕੀਤੀਆਂ, ਕਿਹੜੀ ਨੌਕਰੀ ਦਿੱਤੀਆਂ ਸੀ। ਜਿਹੜੇ ਬੰਦੇ ਵਿਚਾਰੇ ਲੰਮੇ ਸਮੇਂ ਤੋਂ ਡੌਗ ਸੀ, ਉਹ ਪੱਕੇ ਕਰਕੇ ਕਿਤੇ ਨੌਕਰੀ ਦਿੱਤੀਆਂ ਸੀ।
ਕੀ ਪਚਵੰਜਾ ਹਜ਼ਾਰ ਦਾ ਵਾਅਦਾ ਕੀਤਾ ਤੁਸੀਂ?
ਜੀ।
ਇਸ ਕਰਕੇ ਆਮ ਆਦਮੀ ਪਾਰਟੀ ਸਭ ਅੱਛਾ ਨਹੀਂ। ਮੁੱਖ ਮੰਤਰੀ ਸਾਹਿਬ ਨੇ ਕਹਿਤਾ ਜੀ, ਵੇਖੋ ਜੀ, ਜਿਹੜੇ ਆ ਜਿਹੜਾ ਆਪਣੇ ਮੁੱਖ ਮੰਤਰੀ ਨੇ ਕਹਿਤਾ ਜੀ, ਵੇਖੋ ਜੀ, ਬਾਈ ਤੱਕ ਛੱਪੜਾਂ ਦੀ ਸਫਾਈ ਕਰ ਲਾਂਗੇ ਬਾਈ ਅਕਤੂਬਰ ਤੱਕ। ਪੰਜ ਸੌ ਛਿਆਨਵੇਂ ਪਿੰਡਾਂ 'ਚ ਕਲੀਨਿਕ ਚੱਲਣ ਡਿਆ ਸਾਡੇ, ਪਹਿਲੇ ਚੱਲਦੇ ਨੇ। ਹੋਰ ਅਸੀਂ ਡਾਕਟਰਾਂ ਦੀਆਂ ਟੀਮਾਂ ਹਰ ਪਿੰਡ 'ਚ ਭੇਜ ਰਹੇ ਹਾਂ। ਸਤਾਰਾਂ ਸੌ ਸੱਤ ਪਿੰਡ ਦੇ ਸਕੂਲ ਜਿਹੜੇ ਨੇ, ਇਹਨਾਂ ਦੀ ਅਸੀਂ ਜਿਹੜੀ ਵਿੱਚ ਪੂਰੀ ਸਫਾਈ ਕਰ ਰਹੇ, ਸਾਰੇ ਸ਼ੁਰੂ ਹੋ ਗਏ ਨੇ। ਪਤਾ ਨਹੀਂ ਕਿੱਥੇ ਸ਼ੁਰੂ ਹੋ ਗਏ। ਅਜੇ ਤੇ ਗੋਡੇ ਗੋਡੇ ਚਿੱਕੜ ਨਹੀਂ ਉੱਥੇ ਚੁੱਕਿਆ ਗਿਆ, ਤੁਸੀਂ ਸਕੂਲ ਸ਼ੁਰੂ ਕਰੀ ਬੈਠੇ ਹੋ।
ਹੂੰ।
ਪੰਜ ਸੌ ਪੰਜਾਹ ਐਂਬੂਲੈਂਸਾਂ ਕਿੱਥੇ ਨੇ, ਵਿਖਾਓ ਤੁਸੀਂ, ਕਿੱਥੇ ਐਂਬੂਲੈਂਸ ਹੈਗੀਆਂ, ਕਿੱਥੇ ਤੁਹਾਡੀਆਂ ਫੌਗ ਮਸ਼ੀਨਾਂ ਹੈਗੀਆਂ, ਵਿਖਾ ਦਿਓ ਤੁਸੀਂ। ਚੰਡੀਗੜ੍ਹ ਦੇ ਗਲਿਆਰਿਆਂ 'ਚ ਬਹਿ ਕੇ ਇਹੋ ਜਿਹੀਆਂ ਗੱਲਾਂ ਕਰਨੀਆਂ ਪੱਤਰਕਾਰ ਨਾਲ ਕਰਕੇ ਤੇ ਕੰਮ ਨਿਬੇੜ ਕੇ ਘਰ ਨੂੰ ਚੱਲ ਜਾਣਾ, ਇਹ ਸੌਖਾ ਵਾ। ਜਿਹੜੇ ਰੂਟ ਲੈਵਲ ਤੇ ਕੰਮ ਕਰਦੇ ਉਹਨਾਂ ਨੂੰ ਪੁੱਛ ਕੇ ਵੇਖੋ ਕਿੰਨਾ ਔਖਾ ਵਾ।
ਜੀ।
ਤੁਸੀਂ ਕਹਿੰਦੇ ਦਵਾਈਆਂ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊਗੀ, ਦਵਾਈਆਂ ਹੈ ਕਿੱਥੇ, ਵਿਖਾ ਦਿਓ ਸਾਨੂੰ। ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਬਿਜਲੀ ਬੋਰਡ ਦਾ ਬਹੁਤ ਨੁਕਸਾਨ ਹੋਇਆ ਵਿੱਚ, ਕੋਈ ਟਰਾਂਸਫਾਰਮਰ ਡਿੱਗ ਪਏ ਨੇ, ਕਈ ਟੁੱਟ ਗਏ ਨੇ, ਖੰਭੇ ਡਿੱਗ ਪਏ ਨੇ, ਬੜਾ ਨੁਕਸਾਨ ਹੋਇਆ ਵਾ। ਉਹਨੂੰ ਵੀ ਇਮੀਡੀਏਟਲੀ ਨੂੰ ਟਾਈਮ ਲੱਗੂਗਾ ਥੋੜਾ ਉਹਨੂੰ ਤਿਆਰ ਕਰਨ ਵਾਸਤੇ, ਬਿਜਲੀ ਦੁਬਾਰਾ ਜਿਹੜੀ ਸਪਲਾਈ ਲਾਈਨ ਸ਼ੁਰੂ ਕਰਨ ਵਾਸਤੇ। ਇਸੇ ਕਰਕੇ ਸਰਕਾਰ ਨੇ ਤਾਂ ਕੁਝ ਕੀਤਾ ਨਹੀਂ। ਜਿਹੜੀਆਂ ਸਾਡੀਆਂ ਐਨ ਜੀ ਓ ਸੀ, ਉਹਨਾਂ ਨੇ ਲੋਕਾਂ ਦੇ ਘਰਾਂ ਤੱਕ ਜਿਹੜੇ ਪਾਣੀ 'ਚ ਬੈਠੇ ਸੀ ਉਹਨਾਂ ਦੇ ਤੱਕ ਜਿਹੜੀਆਂ ਸੀ ਸੋਲਰ ਲਾਈਟਾਂ ਪਹੁੰਚਾਤੀਆਂ ਸੀ। ਧੁੱਪ ਨਾਲ ਚਾਰਜ ਕਰ ਲਓ, ਇਹ ਤੁਹਾਨੂੰ ਚਾਨਣੀ ਵੀ ਦੇਣਗੀਆਂ, ਤੁਹਾਡੇ ਮੋਬਾਈਲ ਵੀ ਚਾਰਜ ਕਰਨਗੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਗੱਲਾਂ ਗੱਲਾਂ ਕਰਨੀਆਂ ਸਿਖਾ ਲਈਆਂ ਤੇ ਔਖੇ ਪਾਲਣੇ ਬੋਲ ਹੁੰਦੇ ਨੇ ਜੀ।
ਜੀ, ਗੱਲਾਂ ਤੇ ਬਹੁਤ ਕਰਦੇ ਨੇ, ਪਰ ਕੀ ਕੁਝ ਹੁੰਦਾ ਦੇਖਦੇ ਹਾਂ ਕਿ ਆਪਣੀਆਂ ਗੱਲਾਂ 'ਚ ਵੀ ਆਪ ਹੀ ਫਸ ਜਾਂਦੇ ਨੇ। ਬਾਈ 'ਚ ਲੋਕਾਂ ਨੇ ਤਾਂ ਇੱਕ ਬਦਲਾਅ ਦੇ ਦੇਖਦੇ ਹਾਂ ਜੋਸ਼ ਨਾਲ ਲੈ ਕੇ ਆਂਦੇ ਸੀ, ਪਰ ਉਨਾ ਹੀ ਹੁਣ ਲੋਕਾਂ 'ਚ ਰੋਸ ਵੀ ਦੇਖਣ ਨੂੰ ਮਿਲ ਰਿਹਾ ਇਹਨਾਂ ਨੂੰ ਲੈ ਕੇ। ਕੀ ਹੁੰਦਾ ਆਉਂਦੇ ਦਿਨਾਂ ਤੱਕ ਦੇਖਦੇ ਹਾਂ ਕਿ ਇਹਨਾਂ ਦੇ ਵਿੱਚ ਕੀ ਖਿਟਪਿਟ ਜਿਹੜੀ ਹੈ ਸਾਹਮਣੇ ਕਿਸ ਤਰੀਕੇ ਦੇ ਨਾਲ ਇਹ ਆਪੇ ਹੌਲੀ ਹੌਲੀ ਬਾਹਰ ਆਵੇਗੀ। ਭੱਟੀ ਸਾਹਿਬ, ਇੱਕ HarjinderSinghDhami ਨੇ ਵੀ ਅੱਜ ਪ੍ਰੈਸ ਕਾਨਫਰੰਸ ਕੀਤੀ, ਜਿਸ ਦੇ ਵਿੱਚ ਉਹ ਸੁਖਬੀਰ ਸਿੰਘ ਬਾਦਲ ਦੀ ਸਪੋਰਟ ਕਰਦੇ ਹੋਏ ਨਜ਼ਰ ਆਏ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਇਲਜ਼ਾਮ ਲੱਗੇ ਸੀ ਕਿ ਸ਼੍ਰੋਮਣੀ ਕਮੇਟੀ ਦੀ ਗੋਲਕ 'ਚ ਜੋ ਪੈਸੇ ਆ ਰਹੇ ਨੇ ਉਹ ਬਾਦਲ ਦੇ ਵੱਲੋਂ ਵਰਤੇ ਜਾ ਰਹੇ ਨੇ, ਤੇ ਧਾਮੀ ਨੇ ਧਾਮੀ ਨੇ ਬੋਲਿਆ ਕਿ ਵੈਸੇ ਤਾਂ ਆਟੇ 'ਚ ਨੂਣ ਪਾਉਂਦੇ ਆ, ਪਰ ਇਹ ਨੂਣ ਨੂੰ ਹੀ ਗੁੰਨੀ ਜਾਂਦੇ ਆ।
ਧਾਮੀ ਸਾਹਿਬ, ਕੋਈ ਵੀ ਗੱਲ ਕਰਨ ਤੋਂ ਪਹਿਲਾਂ ਤੁਸੀਂ ਆਪਣੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰ ਲਿਆ ਕਰੋ। ਤੁਹਾਡੇ ਬਕਾਇਦਾ ਰਾਜ ਦੇ ਵਿੱਚ ਕਿਹੜੀ ਗੜਬੜ ਨਹੀਂ ਹੋਈ?
ਜਥੇਦਾਰਾਂ ਦੀਆਂ ਬੇਇੱਜ਼ਤੀਆਂ ਕਰਕੇ ਉਹਨਾਂ ਦੇ ਖਿਲਾਫ ਪੁੱਠੇ ਸਿੱਧੇ ਬਿਆਨ ਦੇ ਦੇ ਕੇ ਅੱਜ ਵੀ ਤੁਹਾਡੇ ਲੋਕ ਜਿਨ੍ਹਾਂ ਦਾੜ੍ਹੇ ਪ੍ਰਕਾਸ਼ ਕੀਤੇ ਤੇ ਨੀਲੀਆਂ ਪਗੜੀਆਂ ਸਜਾਈਆਂ, ਤੇ ਉਹਨਾਂ ਨੂੰ ਅਜੇ ਗੱਲ ਕਰਨ ਦੀ ਇਜਾਜ਼ਤ ਨਹੀਂ ਵੀ ਗੱਲ ਕਿਵੇਂ ਕਰਨੀ ਹੈ। ਤੁਹਾਡੇ ਰਾਜ ਦੇ ਵਿੱਚ ਤਖਤਾਂ ਦੀ ਤੋਹੀਨ ਹੋਈ, ਤਖਤਾਂ ਦੇ ਜਥੇਦਾਰਾਂ ਦੀ ਤੋਹੀਨ ਹੋਈ। ਆ ਕੱਲ੍ਹ ਦੀ ਗੱਲ, ਮੈਨੂੰ ਇੱਕ ਸਾਬਕਾ ਸਕੱਤਰ ਸ਼੍ਰੋਮਣੀ ਕਮੇਟੀ ਦਾ ਇੱਕ ਮੈਸੇਜ ਆਉਂਦਾ ਜੀ, ਖਬਰ ਲਾ ਦਿਓ। ਮੈਂ ਕਿਹਾ ਤੂੰ ਵੇਖ ਲੈਂਦੇ ਹਾਂ। ਖੈਰ ਮੈਂ ਖਬਰ ਭੇਜੀ ਨਹੀਂ, ਲੱਗੀ ਵੱਖਰੀ ਗੱਲ। ਉਹ ਇਹ ਸੀ ਵੀ ਇੱਕ ਮੈਂਬਰ ਨੇ ਗੁਰਦੁਆਰੇ ਦੇ ਵਿੱਚੋਂ ਢਾਈ ਸੌ ਬੋਰੀ ਸੀਮਿੰਟ ਦੀ ਚੁੱਕੀ ਤੇ ਆਪਣੇ ਘਰ ਲੈ ਗਏ। ਰੌਲਾ ਪਿਆ। ਰੌਲਾ ਪੈਣ ਤੋਂ ਬਾਅਦ ਸਾਬਕਾ ਸਕੱਤਰ ਨੂੰ ਇੱਕ ਬੜਾ ਵੱਡਾ, ਆਪਣੇ ਆਪ ਨੂੰ ਬੜਾ ਚੁਸਤ ਚਲਾਕ ਲੁਧਿਆਣੇ ਦਾ ਲੀਡਰ ਸਮਝਦਾ ਉਹ ਉਹ ਫੋਨ ਕਰਦਾ ਵੀ ਤੈਨੂੰ ਫਲਾਣੇ ਬੰਦੇ ਮਿਲਣਾ ਚਾਹੁੰਦੇ, ਕਾਹਦੇ ਵਾਸਤੇ? ਕਹਿੰਦਾ ਰੌਲਾ ਨਾ ਪਾ। ਕਿਉਂ ਕਿਉਂ ਨਾ ਪਾਵਾਂ ਮੈਂ ਰੌਲਾ? ਗਲਤ ਗੱਲ ਮੈਂ ਤੇ ਪਾਊ। ਇਹਨਾਂ ਨੂੰ ਉਹਦੀ ਜਾਂਚ ਕਰਾਉਣੀ ਪਏਗੀ। ਜਦੋਂ ਜਾਂਚ ਕਰਾਈ ਗਈ ਤੇ ਉਸ ਸ਼੍ਰੋਮਣੀ ਕਮੇਟੀ ਮੈਂਬਰ ਨੇ ਇੱਕ ਕਾਰ ਸੇਵਾ ਵਾਲੇ ਬਾਬੇ ਕੋਲੋਂ ਬਿੱਲ ਲੈ ਲਿਆ ਵੀ ਤੁਸੀਂ ਸੀਮਟ ਸਾਨੂੰ ਇੰਨੇ ਦਾ ਵੇਚਿਆ। ਜਦੋਂ ਇਹ ਵੇਚਣ ਦੀ ਗੱਲ ਚੱਲੀ, ਪੜਤਾਲ ਚੱਲੀ, ਲੱਗ ਲੱਗਿਆ ਪਤਾ ਵੀ ਸਭ ਕੁਝ ਬੋਗਸ ਹੈ। ਇਹਨਾਂ ਨੇ ਗੁਰਚਰਨ ਸਿੰਘ ਉੱਥੋਂ ਦਾ ਮੈਨੇਜਰ ਤੇ ਕੇਵਲ ਸਿੰਘ ਅਕਾਊਂਟੈਂਟ ਜਿਹੜੇ ਸੀ ਉਹ ਸਸਪੈਂਡ ਕਰ ਦਿੱਤੇ, ਤੇ ਨਾਲ ਜਿਹੜਾ ਬਾਬਾ ਸੀਗਾ ਕਾਰ ਸੇਵਾ ਵਾਲਾ, ਉਹਦੀਆਂ ਸੇਵਾਵਾਂ ਉੱਥੋਂ ਖਤਮ ਕਰਤੀ, ਤੁਸੀਂ ਜਾਓ ਘਰ ਨੂੰ।
ਜੀ।
ਇਸ ਕਰਕੇ ਤੁਸੀਂ ਕਹਿੰਦੇ ਇੱਥੇ ਹੁੰਦਾ ਹੀ ਕੁਛ ਨਹੀਂ। ਮੈਂ ਕਹਿੰਦਾ ਉਹ ਤੇ ਚਲੋ ਲੂਣ ਗੁੰਨਦੇ, ਤੁਸੀਂ ਲੂਣ ਗੁੰਨਣ ਜੋਗੇ ਵੀ ਨਹੀਂ ਹੈਗੇ, ਤੁਹਾਡੇ ਕੋਲ ਲੂਣ ਵੀ ਨਹੀਂ ਹੈਗਾ ਗੁੰਨਣ ਵਾਸਤੇ, ਉਹ ਤੇ ਲੂਣ ਗੁੰਨਦੇ ਕੋਈ ਗੱਲ ਨਹੀਂ। ਵੱਡਾ ਘਪਲਾ, ਝੂਠ ਵਾਲਾ ਵੱਡਾ ਘਪਲਾ ਤੁਹਾਡੇ ਰਾਜ 'ਚ ਹੋਇਆ, ਕਰੋੜਾਂ ਦੀ ਅਗਲੇ ਝੂਠ ਹੀ ਖਾ ਗਏ। ਜਿਹੜੇ ਇੱਕ ਵੱਡੇ ਸਕੱਤਰ ਤੇ ਇਲਜ਼ਾਮ ਲੱਗੇ ਵੀ ਇੱਕ ਇੱਕ ਮੈਂਬਰ ਨੇ ਦੋਸ਼, ਇੱਕ ਮੁਲਾਜ਼ਮ ਨੇ ਦੋਸ਼ ਲਾਇਆ ਵੀ ਮੈਂ ਉਸ ਸਕੱਤਰ ਨੂੰ ਅਠਾਰਾਂ ਹਜ਼ਾਰ ਦੀ ਮਹੀਨੇ ਦੀ ਫੀਮ ਲਿਆ ਕੇ ਦਿੰਦਾ ਸੀ ਖਾਣ ਵਾਸਤੇ, ਤੇ ਤੁਸੀਂ ਕੀ ਕਾਰਵਾਈ ਕੀਤੀ ਜੀ? ਇਸ ਕਰਕੇ ਧਾਮੀ ਸਾਹਿਬ, ਸਾਨੂੰ ਵੀ ਪਤਾ ਸਭ ਅੱਛਾ ਨਹੀਂ, ਸਾਡੇ ਤੁਸੀਂ ਮੂੰਹ ਨਾ ਖੁਲਾਓ।
ਜੀ।
ਇੱਥੋਂ ਤੱਕ ਹਾਲਾਤ ਇੰਨੇ ਵਿਗੜੇ ਪਏ ਨੇ, ਇੱਕ ਸ਼ਾਮ ਲਾਲ ਨਾਂ ਦਾ ਪ੍ਰਵਾਸੀ ਲੰਮੇ ਸਮੇਂ ਤੋਂ ਇੱਥੇ ਰਹਿ ਰਿਹਾ, ਬੱਚੇ ਵੀ ਇੱਥੇ ਨੇ ਤੇ ਲੰਮੇ ਸਮੇਂ ਤੋਂ ਦਰਬਾਰ ਸਾਹਿਬ ਜਾ ਕੇ ਸੇਵਾ ਕਰਦਾ ਵਾ।
ਜੀ।
ਇਹਨਾਂ ਦੇ ਮੁਲਾਜ਼ਮ ਹੁਣ ਉਹਨੂੰ ਮੱਥਾ ਟੇਕਣ ਤੋਂ ਰੋਕਦੇ।
ਸੇਵਾ ਕਰਨ ਤੋਂ ਰੋਕਦੇ ਨੇ। ਜਿਹੜੇ ਪਾਲਕੀ ਸਾਹਿਬ ਤੇ ਹਾਰ ਚੜਾਏ ਹੁੰਦੇ ਆ
ਜੀ।
ਤੇ ਜਦੋਂ ਉਹਦੇ ਬਕਾਰ ਹੋਏ ਹੁੰਦੇ ਤੇ ਜਦੋਂ ਉਹ ਆਪਣੇ ਘਰ ਲੈ ਕੇ ਜਾਂਦਾ ਸੀ ਤੇ ਉਹਦੇ ਤੋਂ ਖੋਹ ਲਿਆ ਵੀ ਤੂੰ ਨਹੀਂ ਖੜ ਸਕਦਾ। ਕਹਿੰਦੇ ਜੀ ਮੈਨੇਜਰ ਦਾ ਹੁਕਮ। ਕਿਹੜੇ ਮੈਨੇਜਰ ਦਾ ਹੁਕਮ ਇਹ ਨਹੀਂ ਪਤਾ। ਦਿਨੇਸ਼ ਕੁਮਾਰ ਦਾ ਨਾਂ ਦਾ ਇੱਕ ਪੰਡਤ ਘੱਟੋ ਘੱਟ ਵੀਹ ਪੱਚੀ ਸਾਲ ਸੇਵਾ ਕੀਤੀ ਇਹਨਾਂ ਨੇ, ਉਹਦੀ ਸੇਵਾ ਬੰਦ ਕਰਾ। ਹੈਪੀ ਨਾਂ ਦਾ ਇੱਕ ਨੌਜਵਾਨ ਜਿਹੜਾ ਡੇਲੀ ਆਪਣੇ ਕੋਲੋਂ ਪੰਜ ਸੱਤ ਸੌ ਦੇ ਹਾਰ ਲੈ ਕੇ ਆਉਂਦਾ ਸੀ ਤੇ ਪੰਜ ਸੌ ਚੜਾਉਂਦਾ ਸੀ, ਉਹਦੀ ਸੇਵਾ ਬੰਦ ਕਰਾ।
ਜੀ।
ਜਿਹੜਾ ਬਕਾਇਦਾ ਉੱਨੀ ਸੌ ਚੁਰਾਸੀ ਦਾ ਜਦੋਂ ਅਟੈਕ ਹੁੰਦਾ ਵਾ, ਉਦੋਂ ਪਹਿਲਾਂ ਤਰਸੇਮ ਲਾਲ ਨਾਂ ਦਾ ਇੱਕ ਮੁੰਡਾ, ਨੌਜਵਾਨ ਅੰਧਾੜੀਆ ਮੁੰਡਾ, ਜਦੋਂ ਹਾਲਾਤ ਖਰਾਬ ਸੀਗੇ, ਪਾਲਕੀ ਸਾਹਿਬ ਦੀ ਸੇਵਾ ਕਰਦਾ ਸੀ, ਉਹ ਬਾਹਰ ਵੀ ਕੱਢਦਾ ਸੀ, ਅੰਦਰ ਵੀ ਰੱਖਦਾ, ਉਹਨੂੰ ਬੰਦਾ ਧੱਕੇ ਮਾਰ ਕੇ ਕੱਢ ਦਿੱਤਾ ਉੱਥੋਂ ਬਾਹਰ। ਤੁਹਾਡੇ ਟਨਿਓਰ ਚ ਆਹ ਕੁਛ ਹੋਇਆ ਵਾ। ਤੁਸੀਂ ਕਹਿੰਦੇ ਵੀ ਉਹ ਲੂਣ, ਮੈਂ ਤਾਂ ਤੇ ਘੱਟੋ ਘੱਟ ਲੂਣ ਗੁੰਨਦੇ, ਤੁਹਾਡੇ ਕੋਲ ਲੂਣ ਹੀ ਗੁੰਨਣ ਵਾਸਤੇ ਨਹੀਂ ਹੈਗਾ ਤੁਹਾਡੇ ਕੋਲੇ। ਤੇ ਜੇ ਇਹਨਾਂ ਮੈਨੇਜਰਾਂ ਨੂੰ ਪੁੱਛ ਲਓ ਤਾਂ ਫੋਨ ਚੁੱਕਦੇ ਚੁੱਕਦੇ, ਪੜਤਾਲ ਕਰਾ ਲੈਂਦੇ ਜੀ ਅਸੀਂ। ਸ਼ਾਮ ਲਾਲ ਦਾ ਕੀ ਕਸੂਰ ਹੈ ਜੀ?
ਜੀ।
ਦਿਨੇਸ਼ ਕੁਮਾਰ ਦਾ ਕੀ ਕਸੂਰ ਹੈ? ਸਿਰਫ ਹਿੰਦੂ ਨੇ ਇਸ ਕਰਕੇ?
ਜੀ।
ਕਦੀ ਕਿਸੇ ਦੇ ਕਈ ਦੋਸ਼ ਲਾ ਦਿਓ, ਕਦੀ ਕਦੀ ਕਿਸੇ ਦੋਸ਼ ਲਾ ਦਿਓ। ਇੱਕ ਟੁਕੜਬੋਝ ਜੇ ਭਰਤੀ ਕੀਤੇ ਉੱਥੇ ਨਾ, ਜਿਹੜੇ ਨਵੇਂ ਉੱਠੇ ਨੇ ਆ ਜਿਹੜੇ ਨੌਜਵਾਨ ਜੇ ਇੱਕ, ਉਹ ਆਪਣੇ ਆਪ ਨੂੰ ਉੱਥੇ ਕਹਿੰਦੇ ਸਾਡੇ ਤੋਂ ਵੱਡਾ ਕੋਈ ਇੱਥੇ ਧਾਰਮਿਕ ਬੰਦਾ ਹੀ ਕੋਈ ਧਰਮ, ਅਸੀਂ ਧਰਮਾਤਮਾ ਸਭ ਤੋਂ ਵੱਡੇ ਹੈਗੇ ਇੱਥੇ। ਇਸ ਕਰਕੇ ਧਾਮੀ ਸਾਹਿਬ ਆਂਹਦੇ ਹੁੰਦੇ ਢੱਕੀ ਰੀਝ ਤੇ ਕੋਈ ਨਾ ਬੁੱਝੇ, ਰਹਿਣ ਦੋ ਢੱਕੀ। ਤੇ ਜਿਹੜੇ ਤੁਹਾਡੇ ਆਲੇ ਦੁਆਲੇ ਪਿੱਛੇ ਬੈਠੇ ਨੇ ਉਹ ਵੀ ਪੁੱਛ ਲਓ ਉਹਨਾਂ ਦੇ ਕਾਰੋਬਾਰ ਕੀ ਨੇ ਅੱਜ ਕੱਲ੍ਹ। ਉਹਨਾਂ ਕੋਲ ਮਹਿੰਗੀਆਂ ਗੱਡੀਆਂ ਤੇ ਮਹਿੰਗੀਆਂ ਕੋਠੀਆਂ ਤੇ ਸ਼ਾਹੀ ਖਾਣੇ, ਉਹਨਾਂ ਪੁੱਛੋ ਤੁਹਾਡੇ ਕਾਰੋਬਾਰ ਕੀ ਨੇ, ਇਹ ਪੁੱਛੋ ਤੁਸੀਂ, ਉਹੀ ਦੱਸ ਦਿਓ ਕੀ ਕਾਰੋਬਾਰ ਉਹਨਾਂ ਦੇ ਹੈਗੇ। ਇਸ ਕਰਕੇ ਧਾਮੀ ਸਾਹਿਬ ਵਿਰੋਧੀ ਕੀ ਕਰਦੇ, ਮੈਂ ਉਹਨਾਂ ਨੂੰ ਕਹਿ ਦਿੱਤਾ ਭਈ ਵਿਰੋਧੀਆਂ ਨੂੰ, ਭਾਈ ਤੁਸੀਂ ਵੀ ਕੱਲ੍ਹ ਤੱਕ ਇਸੇ ਸਿਸਟਮ ਦਾ ਹਿੱਸਾ ਸੀਗੇ, ਤੁਹਾਡੀ ਵੀ ਜ਼ਮੀਰ ਨਾ ਬਰਗਾੜੀ ਦੇ ਵੇਲੇ ਜਾਗੀ ਤੇ ਨਾ ਬਹਿਬਲ ਕਲਾਂ ਜਾਗੀ, ਨਾ ਕੋਟ ਕਪੂਰਾ ਵੇਲੇ ਜਾਗੀ।
ਬਿਲਕੁਲ।
ਅੱਜ ਤੁਸੀਂ ਵੱਖਰੇ ਹੋ ਗਏ ਤੇ ਤੁਸੀਂ ਇਹ ਰੌਲਾ ਪਾਉਂਦੇ ਹੋ, ਸਵਾਦ ਤਾਂ ਸੀ ਉਦੋਂ ਆਪਾਂ ਛੱਡ ਕੇ ਪਾਸੇ ਨੂੰ ਨਹੀਂ ਤੁਹਾਡੇ ਨਾਲ ਸਹਿਮਤ ਨਹੀਂ ਸੀ ਹੈਗੇ।
ਜੀ।
ਤਿੰਨ ਸੌ ਅਠਾਈ ਸਰੂਪ ਗੁੰਮ ਗਏ, ਤੁਸੀਂ ਤਾਂ ਵੀ ਕੁਛ ਨਹੀਂ ਕੀਤਾ। ਜਿਹੜੇ ਜਿਹੜੇ ਵਿਚਾਰੇ ਇਨਸਾਫ ਲੈਣਾ ਸੀ ਉਹਨਾਂ ਦੀ ਕੁੱਟਮਾਰ ਕੀਤੀ ਤੇ ਬੀਬੀਆਂ ਦੇ ਕੱਪੜੇ ਪਾੜੇ ਗਏ, ਉਹਨਾਂ ਨੂੰ ਕੁਛ ਨਹੀਂ ਕੀਤਾ ਤੁਸੀਂ। ਤੁਸੀਂ ਕੀਤਾ ਕੁਛ?
ਤੁਸੀਂ ਵੀ ਸਿਸਟਮ ਦਾ ਹਿੱਸਾ ਸੀਗੇ। ਹੁਣ ਵੀ ਜੇ ਤੁਸੀਂ ਗੱਲ ਕਰਨੀ ਹੈ, ਸੋਚ ਸਮਝ ਕੇ ਕਰੋ, ਆਧਾਰਲੈਸ ਨਾ ਗੱਲ ਕਰੋ। ਕੋਈ ਜਿਹੜੀ ਆਧਾਰਹੀਣ ਹੋਵੇ ਉਹ ਗੱਲ ਕਰੋ, ਜਿਹਦੀ ਕੋਲ ਲੋਕ ਪੱਕੇ ਸਬੂਤ ਹੋ ਗਏ, ਕਰਨੀ ਚਾਹੀਦੀ ਹੈ।
ਜੀ।
ਮੈਂ ਨਾ ਸੁਖਬੀਰ ਸਿੰਘ ਬਾਦਲ ਹਰ ਹਰ ਪੀੜਤਾਂ ਕੋਲ ਜਾ ਕੇ ਪੈਸੇ ਬੇਸ਼ੱਕ ਆਪਣੀ ਜੇਬ 'ਚ ਵੰਡੇ, ਲੇਕਿਨ ਲੋਕਾਂ 'ਚ ਧਾਰਨਾ ਇਹੋ ਪਾਈ ਜਾਣੀ ਵੀ ਇਹ ਤੇ ਸ਼੍ਰੋਮਣੀ ਕਮੇਟੀ ਦੀ ਗੋਲਕ 'ਚੋਂ ਪੈਸੇ ਆਏ।
ਜੀ, ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਵੱਲੋਂ ਅੱਜ ਮੀਟਿੰਗ ਵੀ ਕੀਤੀ ਗਈ। ਪੁਨਰ ਸੁਰਜੀਤ ਅਕਾਲੀ ਦਲ ਨੇ ਮੀਟਿੰਗ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਵੀ ਕਿਹਾ ਦੇਖੋ, ਜੇ ਸ਼੍ਰੋਮਣੀ ਕਮੇਟੀ ਪੈਸੇ ਦਾ ਐਲਾਨ ਕਰਦੀ ਸੀ ਤੇ ਅਗਲੇ ਦਿਨ ਫਿਰ ਸੁਖਬੀਰ ਸਿੰਘ ਬਾਦਲ ਉਹੀ ਪੈਸੇ ਜਾ ਕੇ ਦੇ ਕੇ ਆਉਂਦਾ ਸੀ, ਉਹੀ ਡੀਜ਼ਲ ਜਿਹੜਾ ਇਸ ਦੇ ਵੱਲੋਂ ਹੜ੍ਹ ਪੀੜਤਾਂ ਵਿੱਚ ਲੋਕਾਂ ਨੂੰ ਜਿਹੜਾ ਉਹ ਦਿੱਤਾ ਗਿਆ।
ਬਿਲਕੁਲ ਠੀਕ ਹੈ ਲੋਕਾਂ ਨੂੰ, ਬਿਲਕੁਲ ਠੀਕ ਹੈ।
ਹੂੰ।
ਸੁਖਬੀਰ ਸਿੰਘ ਬਾਦਲ ਇਹ ਵੀ ਕਹੇ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਇੰਨਾ ਡੀਜ਼ਲ ਦੇਊਗਾ ਤੇ ਫਲਾਣੇ ਪੰਪ ਤੋਂ ਦੇਊ ਜਾ ਕੇ ਭਰਾ ਲਓ।
ਜੀ।
ਸੁਖਬੀਰ ਸਿੰਘ ਬਾਦਲ ਸਮਰੱਥ ਆ। ਸੁਖਬੀਰ ਸਿੰਘ ਬਾਦਲ ਅੱਜ ਉਹਨਾਂ ਅਮੀਰ ਸਿੱਖਾਂ ਚੋਂ ਇੱਕ ਸਿੱਖ ਆ ਜਿਨ੍ਹਾਂ ਨੂੰ ਪਤਾ ਹੀ ਕੋਈ ਨਹੀਂ ਪ੍ਰਾਪਰਟੀ ਕਿੰਨੀ ਉਹਨਾਂ ਕੋਲ ਹੈਗੀ, ਲੇਕਿਨ ਉਹਨਾਂ ਦੇ ਵਿੱਚ ਤੇ ਇਹਦੇ 'ਚ ਫਰਕ। ਇਹ ਤੇ ਲੋਕਾਂ ਦਾ ਦਰਦ ਵੰਡਾਉਣ ਗਏ ਨੇ, ਉਹਨਾਂ ਦੀ ਸੇਵਾ ਕਰਨ ਵਾਸਤੇ ਗਏ, ਤੇ ਉੱਥੇ ਵੀ ਕਹਿੰਦੇ ਵੀ ਭਾਈ ਸਾਡੀ ਸਰਕਾਰ ਬਣਾ ਦੇ ਦੋ ਹਜ਼ਾਰ ਸਤਾਈ ਤੱਕ।
ਜੀ।
ਕਿਸੇ ਕਹਿੰਦਾ ਭੁੱਖੇ ਨੂੰ ਦੋ ਤੇ ਦੋ ਕਹਿੰਦਾ ਚਾਰ ਰੋਟੀਆਂ, ਇਹਨਾਂ ਵਾਸਤੇ ਸਰਕਾਰ ਹੀ ਚਾਰ ਰੋਟੀਆਂ ਨੇ, ਸਾਡੀ ਸਰਕਾਰ ਬਣਾ ਦਿਓ, ਬਾਕੀ ਕੋਈ ਗੱਲ ਕੋਈ ਲੁੱਟਣ ਦੀ ਕਸਰ ਹੈਗੀ ਹੈ ਜੀ ਕੋਈ? ਇਸੇ ਕਰਕੇ ਸ਼੍ਰੋਮਣੀ ਕਮੇਟੀ ਕਹਿੰਦੀ ਸਤੱਤਰ ਲੱਖ ਰੁਪਏ ਦਾ ਬਿਊਰਾ ਦੇ ਦਿਓ। ਇਹਨਾਂ ਦੀ ਗੁਰਦੁਆਰਾ ਗਜ਼ਟ ਇਹ ਕਹਿ ਰਹੀ ਹੈ, ਮੇਰੇ ਕੋਲ ਦੀ ਰਿਪੋਰਟ ਹੈਗੀ ਵੀ ਇਸ ਸਾਲ ਪੀਟੀਸੀ ਨੇ ਇਹਨਾਂ ਨੂੰ ਕੋਈ ਪੈਸਾ ਨਹੀਂ ਦਿੱਤਾ। ਪ੍ਰਧਾਨ ਸਾਹਿਬ ਝੂਠ ਦੀਆਂ ਪੰਡਾਂ ਬੰਨ੍ਹੀ ਜਾਂਦੇ, ਕਹਿੰਦੇ ਪਹਿਲਾਂ ਤਿੰਨ ਕਰੋੜ ਦਿੰਦੇ ਸੀ, ਹੁਣ ਦੋ ਕਰੋੜ ਦਿੰਦੇ ਆ। ਮੈਨੂੰ ਇੱਕ ਸ਼੍ਰੋਮਣੀ ਦੇ ਸਾਬਕਾ ਸਕੱਤਰ ਨੇ ਕਾਪੀ ਭੇਜੀ ਬਕਾਇਦਾ ਤੌਰ ਤੇ, ਆ ਵੇਖ ਲਓ ਜੀ, ਇਹ 'ਚ ਪੈਸੇ ਹੈਗੇ ਨੇ ਪੀਟੀਸੀ ਦੇ ਕੋਲ। ਕਿਉਂ ਝੂਠ ਬੋਲਦੇ ਹੋ ਯਾਰ ਇਹਨਾਂ ਦੀਆਂ ਸੀਟਾਂ ਤੇ ਬੈਠ ਕੇ? ਸੱਚ ਬੋਲੋ ਤੇ ਗੁਰੂ ਦੀਆਂ ਖੁਸ਼ੀਆਂ ਹਾਸਲ ਕਰੋ। ਇਸ ਕਰਕੇ ਸ਼੍ਰੋਮਣੀ ਕਮੇਟੀ ਸਭ ਅੱਛਾ ਨਹੀਂ ਗਾ ਤੇ ਸ਼੍ਰੋਮਣੀ ਕਮੇਟੀ ਜੋ ਕਰ ਰਹੀ ਆ ਉਹ ਵੀ ਅੱਛਾ ਨਹੀਂ ਗਾ।
ਜੀ।
ਮੈਂਬਰਾਂ ਦੀ ਜੇ ਗੱਲ ਕਰ ਲਈਏ ਤੇ ਸਾਰੇ ਧਾਤੇ ਧੋਤੇ ਨਹੀਂ ਉੱਥੇ ਹੈਗੇ। ਤੇ ਮੈਂ ਫਿਰ ਕਹਿੰਦਾ, ਧਾਮੀ ਸਾਹਿਬ ਪ੍ਰੈਸ ਨੂੰ ਜਿਹੜੇ ਤੁਹਾਡੇ ਆਲੇ ਦੁਆਲੇ ਬੈਠੇ ਉਹਨਾਂ ਪੁੱਛ ਲਓ ਦੋ ਚੌਂ ਨੂੰ ਵੀ ਤੁਹਾਡਾ ਕਾਰੋਬਾਰ ਕੀ ਹੈ, ਪੁੱਛੋ ਜੀ ਉਹਨਾਂ ਨੂੰ, ਤੁਹਾਡੇ ਕੋਲ ਮਹਿੰਗੀਆਂ ਗੱਡੀਆਂ ਕਿੱਥੋਂ ਆਈਆਂ ਨੇ।
ਤੁਹਾਡੇ ਕੋਲ ਮਹਿੰਗੀਆਂ ਕੋਠੀਆਂ ਕਿੱਥੋਂ ਆਈਆਂ ਨੇ? ਪੁੱਛੋ ਉਹਨਾਂ ਨੂੰ, ਆਪੇ ਪਤਾ ਲੱਗ ਜੂਗਾ ਵੀ ਤੁਸੀਂ ਕਿੰਨੇ ਕੁ ਸੱਚੇ ਤੇ ਕਿੰਨੇ ਕੁ ਝੂਠੇ ਜੇ। ਮੈਂ ਫਿਰ ਇਹੀ ਗੱਲ ਕਹਿੰਦੀ ਵੀ ਉਹ ਤਾਂ ਚਲੋ ਲੂਣ ਗੁੰਨੀ ਜਾਂਦੇ ਆ, ਤੁਹਾਡੇ ਕੋਲ ਲੂਣ ਹੀ ਗੁੰਨਣ ਵਾਸਤੇ ਨਹੀਂ ਹੈਗਾ। ਸਿਮਰਜੀਤ ਸਿੰਘ ਬੈਂਸ ਸਾਬਕਾ ਵਿਧਾਇਕ ਨੇ ਤੇ ਐਮਪੀ ਦੀ ਇਲੈਕਸ਼ਨ ਵੀ ਲੜ ਚੁੱਕੇ ਨੇ।
ਜੀ।
ਕਿੰਨੀ ਠੁੱਕ ਸੀ ਤਿੰਨ ਭਰਾਵਾਂ ਦੀ, ਪਰਮਜੀਤ ਸਿੰਘ, ਬਲਵਿੰਦਰ ਸਿੰਘ ਤੇ ਸਿਮਰਜੀਤ ਸਿੰਘ ਬੈਂਸ। ਸਿਮਰਜੀਤ ਸਿੰਘ ਬੈਂਸ ਤੇ ਇਹ ਆ ਵੀ ਕਿਸੇ ਵੇਲੇ ਇਹਨਾਂ ਤਿੰਨਾਂ ਭਰਾਵਾਂ ਦੇ ਵਿੱਚੋਂ ਸੂਈ ਤਾਂ ਕੀ ਹਵਾ ਵੀ ਨਹੀਂ ਸੀ ਲੰਘਦੀ। ਅੱਜ ਹਵਾ ਛੱਡ ਕੇ ਇੰਨੇ ਪਾੜੇ ਪੈ ਗਏ ਆ ਵੀ ਬੀਤੀ ਰਾਤ ਦਸ ਸਾਢੇ ਦਸ ਵਜੇ ਸਿਮਰਜੀਤ ਤੇ ਇਹਨਾਂ ਦੇ ਭਰਾ ਪਰਮਜੀਤ ਵਿੱਚ ਗੋਲਾਬਾਰੀ ਹੋਈ। ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ ਸੀ
ਜੀ।
ਜੇ ਹੋਈ ਆ ਤੇ ਮੇਰਾ ਖਿਆਲ ਹੈ ਵੀ ਇਹਦੇ ਵਿੱਚ ਸਵੇਰ ਤੱਕ ਜਿਹੜਾ ਦੁਪਹਿਰ ਤੱਕ ਕੰਪਰੋਮਾਈਜ਼ ਦੀ ਗੱਲ ਚੱਲਦੀ ਰਹੀ, ਉਹ ਨਹੀਂ ਹੋਇਆ ਤੇ ਆਖਿਰਕਾਰ ਫਿਰ ਸਿਮਰਜੀਤ ਬੈਂਸ ਨੂੰ ਪੁਲਿਸ ਕੋਲ ਜਾਣਾ ਪਿਆ ਤੇ ਫਿਰ ਗੱਲ ਬਾਹਰ ਆਈ ਵੀ ਰਾਤੀ ਗੋਲੀ ਚੱਲੀ ਇਹਨਾਂ ਦੀ ਆਪਸ ਵਿੱਚ। ਅਗਲੀ ਡਿਟੇਲ ਮੈਂ ਫਿਰ ਕਰੂੰਗਾ। ਕੋਈ ਸਿਮਰਜੀਤ ਬੈਂਸ ਕੋਈ ਭਲਾ ਬੰਦਾ ਨਹੀਂ, ਦਬੰਗ ਵਿਅਕਤੀ ਹੈ। ਜਿੱਦਾਂ ਤਹਿਸੀਲਦਾਰ ਨੂੰ ਕੁੱਟਿਆ ਸੀ, ਜਿਸ ਤਰ੍ਹਾਂ ਨੂੰ ਨੰਗਿਆ ਕੀਤਾ ਸੀ, ਜੇਲ੍ਹ ਕੱਟੀ ਸੀ, ਬੜਾ ਕੁਝ ਕੀਤਾ ਸੀ, ਤੇ ਫਿਰ ਗੱਲ ਕਰਾਂਗੇ ਆਪਾਂ ਲੇਕਿਨ ਸਿਮਰਜੀਤ ਸਿੰਘ ਬੈਂਸ ਉਹਦਾ ਜਾਤੀ ਰੱਦ ਕੀ ਹੈ, ਇਹ ਚੰਗਾ ਬੰਦਾ ਵਾ, ਲੋਕ ਸੇਵਾਦਾਰ ਆ, ਲੋਕਾਂ ਦੀ ਅੰਮ੍ਰਿਤਧਾਰੀ ਬੰਦਾ, ਲੋਕਾਂ ਦੀ ਸੇਵਾ ਕਰਨੀ ਜਾਣਦਾ ਵਾ।
ਜੀ।
ਜੀ।
ਜੀ, ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ।